ਸੋ ਬੂਥ ਨੰਬਰ 72 76 ਤੇ ਖੜੇ ਹਾਂ। 72 ਤੋਂ 76 ਜਿਹੜਾ ਬੂਥ ਬਣਾਇਆ ਗਿਆ ਮਾਲਵਾ ਖਾਲਸਾ ਕਾਲਜ, ਤੁਹਾਨੂੰ ਅੰਦਰਲੀਆਂ ਤਸਵੀਰਾਂ ਦਿਖਾ ਦਿੰਨੇ ਆ ਕਿ ਜਿਹੜੇ ਵੋਟਰਾਂ ਦਾ ਆਉਣਾ ਦਾ ਸਿਲਸਿਲਾ ਲੱਗਿਆ ਹੈ। ਮਹਿਜ਼ ਜਿਹੜਾ ਹੈ 50 ਤੋਂ 55 ਮਿੰਟ ਬਾਕੀ ਰਹਿ ਗਏ ਨੇ ਤੇ ਵੋਟਰਸ ਹੁਣ ਵੀ ਜਿਹੜੇ ਹੈ ਵੱਡੀ ਗਿਣਤੀ ਦੇ ਵਿੱਚ ਆ ਰਹੇ ਨੇ। ਆਖਰਲਾ ਸਮਾਂ ਹੈ, 20 ਤੋਂ 25 ਮਿੰਟਾਂ ਦੇ ਵਿੱਚ ਹੀ ਜਿਹੜਾ ਕਾਫੀ ਵੱਡਾ ਉਛਾਲ ਦੇਖਣ ਨੂੰ ਮਿਲ ਰਿਹਾ ਹੈ ਤੇ ਵੋਟਰਸ ਪਹੁੰਚ ਰਹੇ ਨੇ। ਆਖਰਲਾ ਸਮਾਂ ਹੈ ਤੇ ਹੁਣ ਤੱਕ ਜਿਹੜੀ ਹੈ 41% ਤੋਂ ਵੱਧ ਜਿਹੜੀ VOTING ਹੋ ਚੁੱਕੀ ਹੈ। CP ਸਾਹਿਬ, ਕਾਫੀ ਪੁਖਤਾ ਪ੍ਰਬੰਧ ਕੀਤੇ ਗਏ ਸੀ ਤੇ ਕਿੱਦਾਂ ਦੀ ਜਿਹੜਾ ਅੱਜ ਦਾ ਦਿਨ ਲੰਘਿਆ, ਕਿੱਦਾਂ ਦੀ VOTING?
ਕਾਫੀ ਪੀਸਫੁਲੀ ਅੱਜ VOTING ਹੋਈ ਹੈ। ਇੱਕ ਵੀ ਸਵੇਰ ਦੀ ਕੋਈ ਕੰਪਲੇਂਟ ਨਹੀਂ ਆਈ ਹੈ। ਲੋਕਾਂ ਨੇ ਪ੍ਰਸ਼ਾਸਨ ਦਾ ਕਾਫੀ ਸਾਥ ਦਿੱਤਾ ਹੈ ਤੇ ਇਸ ਤੋਂ ਬਾਅਦ, VOTING ਤੋਂ ਬਾਅਦ ਸਟਰੋਂਗ ਰੂਮ 'ਚ EVM ਲੈ ਕੇ ਜਾਣਗੇ।
ਸਿਕਿਉਰਿਟੀ ਦਾ ਕਿੱਦਾਂ ਪ੍ਰਬੰਧ ਕੀਤਾ ਗਿਆ EVM ਮਸ਼ੀਨਾਂ ਦਾ?
ਇਹ 3 ਲੇਅਰ ਸਿਕਿਉਰਿਟੀ ਹੈ, ਇਹ ਪ੍ਰੋਟੋਕਾਲ ਹੁੰਦਾ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਜੀ।
ਤੇ ਕੋਈ ਅਣਸੁਖਾਵੀਂ ਘਟਨਾ ਜਾਂ?
ਕੋਈ ਨਹੀਂ, ਕੋਈ ਕੰਪਲੇਂਟ ਨਹੀਂ ਸਵੇਰ ਤੋਂ। Thank you.
ਸੋ ਇਹ ਸੀਗੇ Ludhiana ਦੇ CP Swapan Sharma ji, ਜਿਨ੍ਹਾਂ ਦਾ ਕਹਿਣਾ ਹੈ ਕਿ ਸਵੇਰ ਤੋਂ ਕੋਈ ਇੱਦਾਂ ਦੀ ਖਬਰ ਜਿਹੜੀ ਹੈ ਸਾਹਮਣੇ ਨਹੀਂ ਆਈ ਤੇ ਉੱਥੇ ਹੀ ਕਈ ਬੂਥਾਂ ਦੇ ਉੱਤੇ ਜਿਹੜੀ ਹਲਕੀ ਫੁਲਕੀ ਜਿਹੜੀ ਹੈ ਤਿੱਖੀ ਤਕਰਾਰ ਵੀ ਦੇਖਣ ਨੂੰ ਮਿਲੀ ਤੇ ਉੱਥੇ ਹੀ ਮੌਕੇ ਦਾ ਜਾਇਜ਼ਾ ਲੈ ਰਹੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਕਾਫੀ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਸੀ ਤੇ ਮੌਕੇ ਦੀ ਤਸਵੀਰਾਂ ਤੁਸੀਂ ਦੇਖ ਰਹੇ ਹੋ, ਮੌਕੇ ਦੀ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਜਿਹੜੀ ਹੈ ਮੌਕੇ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਤੇ ਉੱਥੇ ਜੇ ਮੈਂ ਗੱਲ ਕਰਾਂ, Ludhiana ਸ਼ਹਿਰ ਦੇ ਵਿੱਚ 192 ਤੋਂ ਪਲੱਸ ਜਿਹੜੇ 192 ਜਿਹੜੇ ਪੋਲਿੰਗ ਬੂਥ ਨੇ ਤੇ ਉੱਥੇ ਹੀ 60 ਤੋਂ ਬੀਤੇ ਦਿਨੀ ਜੇ ਮੈਂ ਗੱਲ ਕਰਾਂ ਤਾਂ ਕਾਫੀ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ, 60 ਤੋਂ ਵੱਧ ਜਿਹੜੇ ਨਾਕੇ ਲਾਏ ਗਏ ਸੀ ਤੇ ਉੱਥੇ ਹੀ 19 ਤੋਂ ਵੱਧ ਜਿਹੜੇ ਪੈਟਰੋਲਿੰਗ ਪਾਰਟੀਆਂ ਸਨ ਤੇ ਕਾਫੀ ਜਿਹੜੇ 1000 ਤੋਂ ਵੱਧ ਜਿਹੜੇ ਟ੍ਰੈਫਿਕ ਮੁਲਾਜ਼ਮ ਲੱਗੇ ਹੋਏ ਸਨ ਤੇ ਸਿਕਿਉਰਿਟੀ ਜਿਹੜੇ ਪੁਖਤਾ ਪ੍ਰਬੰਧ ਸਨ ਤੇ ਸਵੇਰ ਤੋਂ ਕੋਈ ਇੱਦਾਂ ਦੀ ਜਿਹੜੀ ਹੈ ਅਣਸੁਖਾਵੀ ਘਟਨਾ ਹੁਣ ਤੱਕ ਨਹੀਂ ਘਟੀ ਹੈ। ਇੱਕ ਘੰਟੇ ਤੋਂ ਬਾਅਦ ਜਿਹੜਾ ਹੈ ਪੋਲਿੰਗ ਰੋਕ ਦਿੱਤੀ ਜਾਵੇਗੀ। ਜਿਹੜੇ EVM ਮਸ਼ੀਨਾਂ ਨੂੰ 3 ਲੇਅਰ ਸਿਕਿਉਰਿਟੀ ਦੇ ਵਿੱਚ ਨਿਗਰਾਨੀ ਦੇ ਹੇਠਾਂ, CCTV surveillance ਦੇ ਹੇਠਾਂ ਰੱਖਿਆ ਜਾਵੇਗਾ, ਜਿੱਥੇ ਵੋਟਾਂ ਦੀਆਂ ਕਾਊਂਟਿੰਗਾਂ ਤੋਂ ਬਾਅਦ ਰਿਜ਼ਲਟ ਆਏਗਾ ਤੇ ਉਹ ਜਿਹੜਾ ਰਿਜ਼ਲਟ ਹੈ ਉਹ ਇਹ ਸਾਬਤ ਕਰੇਗਾ ਤੇ ਕਿ ਕੌਣ, ਕਿਹਨੂੰ ਜਨਤਾ ਆਪਣਾ ਜਿਹੜਾ ਹੈ MLA ਚੁਣਦੀ ਹੈ। ਹਲਕਾ ਵੈਸਟ ਦੀਆਂ ਤਸਵੀਰਾਂ ਸਨ ਤੇ ਮਹਿਜ਼ ਜਿਹੜਾ ਹੈ ਮਹਿਜ਼ 1 ਘੰਟਾ ਜਿਹੜਾ ਹੈ ਬਾਕੀ ਰਹਿ ਗਿਆ ਹੈ ਤੇ 41% ਜਿਹੜੀ ਹੈ VOTING ਹੁਣ ਤੱਕ ਹੋ ਚੁੱਕੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਇਹ ਹੋਵੇਗਾ ਕਿ ਕੌਣ ਇਸ ਹਲਕੇ ਤੋਂ ਜਿਹੜਾ ਹੈ ਬਾਜ਼ੀ ਮਾਰਦਾ ਹੈ ਤੇ ਜਨਤਾ ਕਿਸ ਨੂੰ ਆਪਣਾ ਉਮੀਦਵਾਰ ਚੁਣਦੀ ਹੈ। ਤੇ ਬਣੇ ਰਹੋ Ludhiana Live ਦੇ ਨਾਲ, ਪਲ ਪਲ ਦੀ ਅਪਡੇਟ ਤੁਹਾਡੇ ਤੱਕ ਰੂਬਰੂ ਕਰਾਉਂਦੇ ਰਵਾਂਗੇ। ਸੋ ਕੈਮਰਾ ਪਰਸਨ ਸੰਜੇ ਸੇਤੀਆ ਦੇ ਨਾਲ ਮੈਂ ਅਮਿਤ।